ਬਈਏ ਦੇ ਨਾਲ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੀ ਇੱਕ ਜਨਾਨੀ ਗੱਲ ਕਰ ਲੈਂਦੀ ਆ, ਜਿਹਦੇ ਕਰਕੇ ਘਰ ਵਾਲਾ ਬੜਾ ਦੁਖੀ ਹੋ ਜਾਂਦਾ ਵੀ ਮੇਰੀ ਘਰ ਵਾਲੀ ਇੱਕ ਬਈਏ ਦੇ ਨਾਲ ਕਿਉਂ ਗੱਲਬਾਤ ਕਰ ਰਹੀ ਆ, ਮੈਂ ਬੜਾ ਦੁਖੀ ਆ, ਮੈਨੂੰ ਦੱਸਿਆ ਜਾਵੇ ਮੇਰਾ ਕਸੂਰ ਕੀ ਆ, ਮੇਰੀ ਘਰ ਵਾਲੀ ਗਲਤ ਹੋ ਗਈ। ਬਈਏ ਦੇ ਨਾਲ ਫੈਕਟਰੀ ਦੇ ਵਿੱਚ ਮੈਂ ਲਾਇਆ ਸੀ ਵੀ ਕੁਝ ਪੈਸੇ ਮੇਰੀ ਹੈਲਪ ਕਰੂਗੀ, ਮੈਨੂੰ ਪੈਸਾ ਕਮਾ ਕੇ ਦੇਊਗੀ ਜਾਂ ਮੈਂ ਵੀ ਕੰਮ ਕਰਦਾ ਤੇ ਮੇਰਾ ਸਹਾਰਾ ਬਣੂਗੀ, ਪਰ ਉਸ ਨੇ ਉੱਥੇ ਹੋਰ ਹੀ ਕੰਮ ਸ਼ੁਰੂ ਕਰ ਲਿਆ, ਜਿਹਦੇ ਕਰਕੇ ਮੇਰੀ ਕੁੜੀ ਵੀ ਗਲਤ ਹੋ ਗਈ, ਜਿਹਦੇ ਕਰਕੇ ਮੇਰਾ ਮੁੰਡਾ ਵੀ ਗਲਤ ਹੋ ਗਿਆ। ਤੇ ਅੱਜ ਮੈਨੂੰ ਕੈਮਰੇ ਮੂਹਰੇ ਆ ਕੇ ਦੱਸਣਾ ਪੈ ਰਿਹਾ ਵੀ ਮੈਂ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ। ਲੋਕ ਮੈਨੂੰ ਟੀਚਰਾਂ ਕਰਦੇ ਨੇ, ਲੋਕ ਮੈਨੂੰ ਤਾਨੇ ਮਿਹਣੇ ਮਾਰਦੇ ਨੇ, ਮੈਂ ਕੀ ਕਰਾਂ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਕੈਮਰੇ ਮੂਹਰੇ ਉਹ ਮੁੰਡਾ ਆ ਰਿਹਾ ਤੇ ਸਾਰੀ ਗੱਲ ਪੁੱਛਾਂਗੇ ਖਿੱਚ ਕੇ ਆ। ਤੋ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਫੈਕਟਰੀ ਦੇ ਵਿੱਚ ਇਹਦੀ ਘਰ ਵਾਲੀ ਕੰਮ ਕਰਦੀ ਸੀ ਤੇ ਉਸ ਨੇ ਉੱਥੇ ਭਈਏ ਦੇ ਨਾਲ ਗੱਲਬਾਤ ਕਰ ਲੈਂਦੀ ਆ। ਕਿਉਂ ਕਰ ਲੈਂਦੀ ਆ, ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਗੱਲਬਾਤ ਬਾਈ ਨਾਲ ਕਰਦੇ ਆ। ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਜੀ।
ਕੀ ਗੱਲਬਾਤ ਕੀ ਹੈ ਬਾਈ, ਮਸਲਾ ਕੀ ਹੈ?
ਗੱਲ ਬਾਈ ਇਹ ਆ ਵੀ ਸਾਡੇ ਵੀ ਮੇਰੀ ਘਰ ਵਾਲੀ ਲੱਗੀ ਸੀ ਫੈਕਟਰੀ 'ਚ। ਜਦੋਂ ਫੈਕਟਰੀ 'ਚ ਲੱਗੀ ਬਈ ਪਹਿਲਾਂ ਤਾਂ ਉਹ ਰਹੀ ਸਹੀ ਹਨਾ, ਤੇ ਮੁੜ ਕੇ ਉਹ ਜਿਹੜਾ ਉੱਥੇ ਭਈਆ, ਹੁਣ ਆਪਣੇ ਪੰਜਾਬ ਦੇ ਵਿੱਚ ਬਹੁਤ ਭਈਏ ਆ ਜਿਹੜੇ ਆਪਦੀ ਉੱਚੀ ਪਦਵੀ ਤੇ ਵਾਹੇ ਵੇ ਫੈਕਟਰੀਆਂ 'ਚ, ਕੋਈ ਮੈਨੇਜਰ ਆ, ਕੋਈ ਕੁਛ ਆ ਹਨਾ, ਕੋਈ ਕੁਛ ਆ। ਤੇ ਇਹਨੂੰ ਬਈ ਉਹਨੇ ਕੀ ਕੀਤਾ, ਇਹਨੂੰ ਹਟਣ ਨਹੀਂ ਦਿੰਦਾ ਉਹ, ਇਹਨੂੰ ਉਹਨੇ ਪੂਰਾ ਉੱਚੇ ਅਹੁਦੇ ਤੇ ਲਵਾ ਕੇ ਤੇ ਆਪ ਉਹਦੇ ਨਾਲ ਗੱਲ ਕਰ ਲਈ ਇਹਨੇ। ਤੇ ਹੁਣ ਇਹ ਨਾ ਤਾਂ ਘਰੇ ਟਿਕਦੀ ਆ, ਘਰੇ ਆਉਂਦੀ ਵੀ ਆ, ਨਾ ਮੇਰੇ ਨਾਲ ਮੋਹ ਪਿਆਰ ਕਰਦੀ ਆ, ਨਾ ਕੋਈ ਹੋਰ ਆ। ਤੇ ਵੀ ਮੈਨੂੰ ਪੁੱਠਾ ਸਿੱਧਾ ਹੀ ਬਹੁਤ ਬੋਲਦੀ ਆ।
ਕੀ ਬੋਲਦੀ ਹੈ?
ਵੀ ਤੂੰ ਤਾਂ ਆਏ ਆ, ਤੂੰ ਫਲਾਨਾ ਧੌਂਕਾ, ਤੇਥੋਂ ਘਰ ਨਹੀਂ ਵੱਜਿਆ, ਤੇਰੇ ਕੋਲੇ ਪੈਸੇ ਹੈ ਨਹੀਂ, ਤੂੰ ਆਪ ਜਨਾਨੀਆਂ ਦਾ ਯਾਰ ਆ, ਫੋਨ ਲਾਈ ਰੱਖਦਾ ਸਾਰੀ ਸਾਰੀ ਦਿਹਾੜੀ, ਤੂੰ ਜਵਾਕ ਖਰਾਬ ਕਰਤੇ। ਵੀ ਵੀ ਸਾਰੀ ਦਿਹਾੜੀ ਤਾਂ ਮੈਂ ਜਵਾਕਾਂ ਦੀ ਦੇਖਭਾਲ ਮੈਂ ਕਰਦਾ, ਵੀ ਇਹਦਾ ਤੜਕੇ ਨਿਕਲ ਜਾਂਦੇ ਬਈ ਰਾਤ ਨੂੰ ਆਉਂਦੀ ਆ ਹਨਾ। ਮੈਨੂੰ ਕੀ ਪਤਾ ਹੁਣ ਫੈਕਟਰੀ 'ਚ ਸਿੱਧਾ ਜਾਂਦੀ ਹੈ ਕਿ ਉਹਦੇ ਕੋਲੇ ਜਾਂਦੀ ਆ। ਵੀ ਹੁਣ ਸਾਡੇ ਘਰੇ ਕਲੇਸ਼ ਪਿਆ ਵਾ ਫੁੱਲ, ਅੱਗੋਂ ਮੈਨੂੰ ਡਰਾਵੇ ਦਿੰਦੀ ਹੈ ਤੇ ਜਵਾਕਾਂ ਨੂੰ ਆਪਦੇ ਵੱਲ ਕਰੀ ਬੈਠੀ ਆ, ਕਿਉਂਕਿ ਜਵਾਕਾਂ ਨੂੰ ਖੁੱਲਾ ਖਾਣ ਪਾਣ ਨੂੰ ਮਿਲਦਾ, ਜਵਾਕ ਖਰਾਬ ਕਰਤੇ ਨੇ ਯਾਰ, ਤੇ ਕਸੂਰ ਮੇਰੇ 'ਚ ਕੱਢਦੀ ਆ।
ਅੱਛਾ, ਤੂੰ ਫੈਕਟਰੀ ਦੇ ਵਿੱਚ ਉਹਨੂੰ ਕਦੋਂ ਲਾਇਆ ਸੀਗਾ?
ਫੈਕਟਰੀ 'ਚ ਲੱਗੀ ਨੂੰ ਉਹਨੂੰ ਹੋ ਗਏ ਪੰਦਰਾਂ ਦਸ ਪੰਦਰਾਂ ਸਾਲ, ਦਸ ਸਾਲ ਤੋਂ ਉੱਤੇ ਹੋ ਗਏ। ਤੇ ਤਿੰਨ ਸਾਲ ਤਾਂ ਵਧੀਆ ਰਹੇ ਆ, ਚਾਲ ਚੱਲਣ ਵੀ ਸਹੀ ਸੀਗਾ। ਮੁੜ ਕੇ ਹੌਲੀ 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 ਵਿਗੜ ਗਿਆ। ਹੁਣ ਆਹ ਸਾਲ ਹੋ ਗਿਆ, ਹੁਣ ਤਾਂ ਜਮੀ ਅੱਤ ਚੱਕੀ ਬੈਠੀ ਆ। ਵੀ ਮੈਂ ਵੇਖ ਲਿਆ ਇੱਕ ਦੋ ਵਾਰੀ, ਮੈਨੂੰ ਕਿਸੇ ਨੇ ਦੱਸਤਾ ਨਾ ਵੀ ਤੇਰੀ ਘਰ ਵਾਲੀ ਉੱਥੇ ਫੈਕਟਰੀ 'ਚ ਨਹੀਂ ਜਾਂਦੀ ਤੇ ਗਾਂਹ ਜਾਂਦੀ ਆ ਉਹ, ਵੀ ਉਹ ਬੰਦੇ ਕੋਲੇ ਆ। ਤੇ ਉਹ ਬੰਦਾ ਮੋਟਰ ਤੇ ਲੈ ਕੇ ਗਿਆ ਉਹਨੂੰ, ਤੇ ਜਦੋਂ ਮੈਂ ਜਾ ਕੇ ਵੇਖਿਆ ਤੇ ਮੇਰੇ 'ਚ ਇੰਨੀ ਫੌਹ ਨਹੀਂ ਪਈ ਵੀ ਮੈਂ ਜਾ ਕੇ ਉਹਨੂੰ ਵੀ ਰੋਕਦਾ ਜਾਂ ਕਿਵੇਂ ਵੀ ਹਨਾ। ਮੈਂ ਉਹਨੂੰ ਕਿਹੜਾ ਫੋਨ ਲਾਇਆ, ਮੈਂ ਕਿੱਥੇ ਆ? ਕਹਿੰਦੀ ਫੈਕਟਰੀ 'ਚ। ਮੈਂ ਕਿਹਾ ਮੈਂ ਜਿੱਥੇ ਤੂੰ ਹੈਗੀ ਆ ਮੈਂ ਖੜਾ ਹੀ ਆ ਇੱਥੇ, ਠੀਕ ਆ। ਕਹਿੰਦੀ ਮੈਨੂੰ ਉਹਦੇ ਚੁੱਪ ਕਰਕੇ ਕਦੇ ਘਰੇ ਵੜ ਜਾ, ਇਹ ਨਾ ਹੋਵੇ ਤੂੰ ਮੈਥੋਂ ਊਂ ਨਾ ਮਰ ਜੀ।
ਠੀਕ ਆ ਰੌਲਾ ਹਾਂ।
ਤੈਨੂੰ ਕਹਿੰਦੀ? ਹਾਂ।
ਤੇ ਹੁਣ ਬਹੁਤ ਕੁਝ ਹੋਈ ਜਾਂਦਾ ਯਾਰ। ਮੈਂ ਫੈਕਟਰੀ 'ਚ ਹੁਣ ਹਟਾਉਣ ਨੂੰ ਵੀ ਕਿਹਾ, ਮੈਂ ਕਿਹਾ ਵੀ ਆਪਣਾ ਵਧੀਆ ਕੰਮ ਆ, ਠੀਕ ਆ, ਵੀ ਆਪਾਂ ਤੂੰ ਰਹਿਣ ਦੇ ਜਾਣ ਨੂੰ।
ਹੂੰ। ਹੂੰ।
ਕਹਿੰਦੀ ਨਾ ਜੀ, ਮੈਂ ਤਾਂ ਜਾਊਂਗੀ ਤੇ ਜਾਊਂਗੀ। ਇਹਦੀ ਵਜ੍ਹਾ ਨਾਲ ਮੇਰੇ ਜਵਾਕ ਵੀ ਖਰਾਬ ਹੋ ਗਏ, ਮੇਰੀ ਕੁੜੀ ਵੀ ਖਰਾਬ ਹੋ ਗਈ, ਮੁੰਡਾ ਵੀ ਖਰਾਬ ਹੋ ਗਿਆ।
ਤੇਰੇ ਤੇ ਇਲਜ਼ਾਮ ਕਾਹਦੇ ਲਾਉਂਦੀ ਆ ਇਹ? ਕਹਿੰਦੀ ਤੂੰ ਤੂੰ ਹੀ ਗਲਤ ਆ।
ਮੇਰੇ ਤੇ ਇਲਜ਼- ਮੇਰੇ ਤੇ ਇਲਜ਼ਾਮ ਇਹ ਲਾਉਂਦੀ ਆ, ਉਹ ਕਹਿੰਦੀ ਮੈਂ ਪਹਿਲਾਂ ਤੈਨੂੰ ਦੇਖਿਆ ਵੀ ਤੇਰੇ ਕੰਨ ਨਾਲ ਫੋਨ ਲੱਗਿਆ ਰਹਿੰਦਾ, ਤੇਰੀ ਪਿੰਡ ਦੇ ਵਿੱਚ ਹੀ ਦੋ ਤਿੰਨ ਨੂੰਹਾਂ, ਪਿੰਡਾਂ ਦੀਆਂ ਨੂੰਹਾਂ ਜਿਹੜੀਆਂ ਸਾਡੇ ਦੀਆਂ, ਉਹਨਾਂ ਨਾਲ ਤੇਰੀ ਗੱਲਬਾਤ ਆ।
ਹੂੰ।
ਇਹ ਮੈਂ ਤੈਨੂੰ ਉਹਨੇ ਉਹ ਉਹ ਕਹਿੰਦੀ ਮੈਂ ਤੈਨੂੰ ਫੜਿਆ ਵੀ ਹੈ ਹਨਾ, ਵੀ ਜੇ ਮੈਨੂੰ ਫੜਿਆ ਤਾਂ ਫਿਰ ਮੈਨੂੰ ਦਸ ਸਬੂਤ ਤਾਂ ਦੇਣ ਦੀ, ਵੀ ਜਿਵੇਂ ਮੈਂ ਦਿੱਤਾ ਹਨਾ।
ਹੂੰ। ਹੂੰ। ਹੂੰ।
ਪਰ ਨਹੀਂ, ਫਿਰ ਜਵਾਕ ਗਾਂਹ ਹੁਣ ਮਗਰ ਲਾਈ ਬੈਠਾ, ਤੂੰ ਜਵਾਕਾਂ ਨੂੰ ਗੱਲ ਕਰਕੇ ਦੇਖ ਲਈ, ਜਵਾਕ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਬਈ ਇਹਦੇ 'ਚ ਹੀ ਕਸੂਰ ਆ ਵੀ ਸਾਡੀ ਮਾਂ 'ਚ।
ਹੂੰ। ਹੂੰ। ਪਿੰਡ ਦੀਆਂ ਹੋਰ ਵੀ ਬੁੜੀਆਂ ਲੱਗੀਆਂ ਹੋਈਆਂ ਫੈਕਟਰੀ ਦੇ ਵਿੱਚ?
ਸਾਡੇ ਪਿੰਡ 'ਚ ਹਾਂ ਬਹੁਤ ਲੱਗੀਆਂ ਬਈ, ਘੱਟੋ ਘੱਟ ਹੋਣਗੀਆਂ ਸਾਡੇ ਸੌ ਡੇਢ ਸੌ ਬੁੜੀ ਹੋਊਗੀ।
ਨਹੀਂ ਤੇ ਸਾਰੀਆਂ ਗਲਤ ਨਹੀਂ ਹੁੰਦੀਆਂ ਬਈ ਯਾਰ, ਐਂ ਥੋੜੀ ਹੁੰਦਾ ਵੀ ਤੂੰ ਕੀ ਪਤਾ ਤੂੰ ਇਲਜ਼ਾਮ ਲਾਉਂਦਾ ਹੋਵੇਂ ਆਪਦੀ ਘਰ ਵਾਲੀ ਤੇ।
ਬਈ ਮੈਂ ਸਾਰੀਆਂ ਥੋੜ੍ਹਾ ਕਹੀ ਜਾਂਦਾ ਵੀ ਗਲਤ ਆ, ਉਹ ਆਪਦਾ ਉਹ ਘਰੇ ਵਧੀਆ ਆਪਦੀ ਰੋਟੀ ਪਾਣੀ ਖਾਂਦੀਆਂ, ਨਜ਼ਾਰੇ ਲੈਂਦੀਆਂ ਜ਼ਿੰਦਗੀ ਦੇ।
ਹੂੰ।
ਪਰ ਇਹ ਪਹਿਲਾਂ ਨਜ਼ਾਰੇ ਲੈਂਦੀ ਸੀ, ਪਰ ਆਹ ਦੋ ਸਾਲਾਂ ਦੇ ਵਿੱਚ ਇਹਨੇ ਬਹੁਤ ਵੀ ਮੇਰੇ ਜਾਣੀ ਕਿ ਸਿਰ 'ਚ ਖੇਹ ਵੀ ਪਾਈ ਇਹਨੇ ਅਤੇ ਮੇਰੀ ਅੱਤ ਵੀ ਇਹਨੇ ਬਹੁਤ ਚੱਕੀ ਹੈ ਵੀ ਬਈ ਮੇਰਾ ਕੰਮ ਵਧੀਆ ਹੈ ਨਾ।
ਹੂੰ। ਹੂੰ।
ਅਤੇ ਮੈਂ ਐਵੇਂ ਕਹੀ ਜਾਵਾਂ ਵੀ ਮੈਂ ਇਹਨੂੰ ਕਿਹਾ ਸੀ ਵੀ ਤੂੰ ਹਟ ਜਾ, ਵੀ ਜਿੰਨਾ ਚਿਰ ਕੰਮ ਕਰਨਾ ਸੀ ਕਰ ਲਿਆ, ਵੀ ਹੁਣ ਆਪਣੇ ਜਵਾਕ ਬਰਾਬਰ ਦੇ ਹੋਏ ਵੇ ਆਪਾਂ ਇਹਨਾਂ ਵੱਲ ਧਿਆਨ ਦੇ ਲਈਏ, ਠੀਕ ਆ ਨਾ।
ਹੂੰ। ਹੂੰ।
ਹੁਣ ਇਹਨੇ ਕੁੜੀ ਜਮਾਂ ਖਰਾਬ ਕਰਤੀ, ਕੁੜੀ ਨਹੀਂ ਕੰਨ ਨਾਲ ਫੋਨ ਲਾਉਂਦੀ ਕਿਉਂਕਿ ਇਹ ਸ਼ਹਿ ਦਿੰਦੀ ਹੈ, ਠੀਕ ਹੈ।
ਹੂੰ। ਹੂੰ।
ਜੇ ਮੈਂ ਰੋਕਦਾ, ਉਹ ਕਹਿੰਦੀ ਹਾਂ ਹਾਂ ਮੈਂ ਮੇਰੀ ਮਾਂ ਨਾਲ ਮੈਂ ਸਹਿਮਤ ਹਾਂ ਅਤੇ ਅਸੀਂ ਤਾਂ ਚੁੱਪ ਕਰਕੇ ਤੇਰੇ 'ਤੇ ਪਰਚਾ ਪਾਵਾਂਗੇ ਦਾਜ ਦਾ, ਕਰ ਲਈ ਜਿਹੜਾ ਕੋਈ ਤੇਥੋਂ ਹੁੰਦਾ।
ਹੂੰ। ਹੂੰ।
ਜੇ ਮੁੰਡੇ ਨੂੰ ਕੁਛ ਕਹੀਦਾ, ਮੁੰਡਾ ਕਹਿੰਦਾ ਤੂੰ ਕੀ ਲੈਣਾ, ਪਹਿਲਾਂ ਮੇਰੀ ਮਾਂ ਨੂੰ ਰੋਕ, ਫੇਰ ਸਾਨੂੰ ਰੋਕੀ, ਵੀ ਪਹਿਲਾ ਹੱਕ ਤੇਰਾ ਉਹਦੇ 'ਤੇ ਆ।
ਹੂੰ। ਹੂੰ। ਹੂੰ।
ਵੀ ਯਾਰ ਮੇਰਾ ਹੱਕ ਤਾਂ ਤਿੰਨਾਂ 'ਤੇ ਹੀ ਸੀਗਾ, ਪਰ ਤਿੰਨੇ ਹੀ ਐਂ ਸੁੱਟੀ ਬੈਠੇ ਜਿਵੇਂ ਮੈਂ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ?
ਸਾਡੇ ਵਿਆਹ ਨੂੰ ਮੰਨ ਕੇ ਚੱਲ ਬਈ ਹੋ ਗਏ ਯਾਰ ਵੀਹ ਅਠਾਰਾਂ ਉੱਨੀ ਸਾਲ ਹੋ ਗਏ।
ਤੇ ਅਠਾਰਾਂ ਉੱਨੀ ਸਾਲ ਹੋ ਗਏ, ਹੁਣ ਤੁਸੀਂ ਆਹ ਕੰਮ ਕਰਨ ਲੱਗੇ ਹੋ ਯਾਰ। ਤੁਸੀਂ ਪਹਿਲਾਂ ਕਿੱਥੇ ਸੀਗੇ ਜਦੋਂ ਜਵਾਨੀ 'ਚ? ਉਦੋਂ ਬੰਦਾ ਜਦੋਂ ਜਵਾਕ ਜੰਮਣ ਤੋਂ ਪਹਿਲਾਂ ਸੋਚਿਆ ਕਰੋ ਨਾ ਵੀ ਇਹੋ ਜਿਹੇ ਕੰਮ ਕੰਜਰਖਾਨੇ ਤੁਸੀਂ ਕਰਨੇ ਆ।
ਬਈ ਕੰਜਰਖਾਨੇ ਤਾਂ ਜਿਹੜਾ ਕਰਦਾ ਉਹਨੂੰ ਸੋਚਣਾ ਚਾਹੀਦਾ ਨਾ। ਮੈਂ ਤਾਂ ਹੁਣ ਇੱਕ ਵੀ ਜੇ ਦੇਖ ਕੇ
ਤੇ ਤੇਰੀ ਘਰ ਵਾਲੀ ਤਾਂ ਤੇਰੇ ਤੇ ਇਲਜ਼ਾਮ ਵੀ ਲਾਉਂਦੀ ਆ ਵੀ ਤੂੰ ਹੀ ਗਲਤ ਆ।
ਯਾਰ ਹੁਣ ਉਹ ਇਲਜ਼ਾਮ ਲਾਉਣ ਨੂੰ ਤਾਂ ਜਿਹੜਾ ਕੋਈ ਮਰਜ਼ੀ, ਮੈਂ ਜੇ ਹੁਣ ਉਹਨੂੰ ਕਹੀ ਜਾਂਦਾ ਤੂੰ ਫੈਕਟਰੀ 'ਚੋਂ ਹਟ, ਮੇਰੇ ਕੋਲ ਹੀ ਰਹਿ ਹੈ ਨਾ, ਵੀ ਮੈਂ ਜਦੋਂ ਘਰੇ ਕੰਮ ਕਰੂੰਗਾ ਘਰੇ ਕਰੂੰਗਾ, ਜੇ ਆਪਾਂ ਆਪਦਾ ਬਾਹਰ ਕੰਮ ਕਰਾਂਗੇ ਬਾਹਰ ਇਕੱਠੇ ਹੋਵਾਂਗੇ, ਠੀਕ ਹੈ, ਇੱਕ ਦੁਕਾਨਦਾਰੀ ਆ ਅਤੇ ਵੀ ਉਹਦੇ 'ਤੇ ਆਪਾਂ ਕਰ ਸਕਦੇ ਹਾਂ।
ਹੂੰ। ਹੂੰ। ਹੂੰ।
ਪਰ ਉਹ ਨਹੀਂ ਆਖੇ ਲੱਗਦੀ, ਉਹ ਕਹਿੰਦੀ ਮੈਂ ਤਾਂ ਜਾਊਂਗੀ ਤੇ ਜਾਊਂਗੀ, ਇੱਥੇ ਮੈਨੂੰ ਤੀਹ ਪੈਂਤੀ ਹਜ਼ਾਰ ਰੁਪਈਆ ਮਿਲਦਾ ਅਤੇ ਆਪਾਂ ਤੀਹ ਪੈਂਤੀ ਹਜ਼ਾਰ ਕਿੱਥੋਂ ਕਾਹ 'ਚੋਂ ਕਮਾ ਲਾਂਗੇ, ਐਂ ਕਰ ਲਾਂਗੇ, ਫਲਾਨਾ ਕਰ ਲਾਂਗੇ।
ਹੂੰ। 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 ਹੂੰ।
ਬਸ ਉਹ ਇਹ ਚੀਜ਼ ਦੇ ਲਾਲਚ 'ਚ ਹੀ ਆ। ਉਹ ਜਿਹੜਾ ਗਾਂਹ ਵਾਲਾ ਬੰਦਾ ਜਿਹੜਾ ਬਈਆ, ਉਹ ਉਹ ਉੱਥੇ ਪੂਰੇ ਤਕੜੇ ਆ ਅਹੁਦੇ 'ਤੇ ਆ, ਅਤੇ ਉਹਨੂੰ ਪੈਸੇ ਪੂਸੇ ਜਿਵੇਂ ਉਹਦੀ ਲੱਖ ਡੇਢ ਲੱਖ ਰੁਪਈਆ ਤਨਖਾਹ ਹੋਊਗੀ ਅਤੇ ਉਹਨੂੰ ਕੁਛ ਨਾ ਕੁਛ ਇਹਨੂੰ ਮਾੜਾ ਮੋਟਾ ਹੱਥ ਚੜ੍ਹੀ ਜਾਂਦਾ, ਬਸ ਆਹ ਕੁਛ ਆ।
ਹੂੰ। ਹੂੰ। ਹੂੰ।
ਅਤੇ ਵੀ ਮੈਨੂੰ ਕਹਿੰਦੀ ਹਾਂ ਤੂੰ ਤਾਂ ਨੰਗ ਮਲੰਗ ਹੈਗਾ, ਤੂੰ ਮੇਰੇ ਸ਼ੌਂਕ ਨਹੀਂ ਪੂਰੇ ਕੀਤੇ।
ਹੂੰ।
ਮੈਂ ਹੁਣ ਕਹਿੰਦੀ ਚੜ੍ਹ ਲੀੜਾ ਕੱਪੜਾ ਮੈਂ ਆਪਦੇ ਪੈਸਿਆਂ ਦਾ ਚੜ੍ਹਦੇ ਤੋਂ ਚੜ੍ਹਦਾ ਪਾਉਂਦੀ ਆ, ਅਤੇ ਤੇਰੇ ਵਾਲੇ ਤਾਂ ਮੈਂ ਪਾਟੇ ਵੇ ਸੂਟ ਪਾਉਂਦੇ ਸੀ, ਟਾਕੀਆਂ ਲੱਗੀਆਂ ਹੁੰਦੀਆਂ ਸੀਗੀਆਂ, ਅਤੇ ਵੀ ਮੈਂ ਗਰੀਬੀ 'ਚ ਦਿਨ ਕੱਢੇ ਅਤੇ ਮੈਂ ਇੰਨੀ ਸੋਹਣੀ ਸੁਨੱਖੀ ਸੀਗੀ ਅਤੇ ਤੂੰ ਤਾਂ ਮੈਨੂੰ ਜਮਾਂ ਰੋਲ ਕੇ ਰੱਖਤਾ।
ਹੂੰ। ਤੂੰ ਕੀ ਕੰਮ ਕਰਦਾ?
ਮੈਂ ਬਈ ਕੁਛ ਖੇਤੀ ਕਰਦਾ, ਕੁਛ ਮੇਰੀ ਦੁਕਾਨ ਆ।
ਅੱਛਾ, ਕਾਹਦੀ ਦੁਕਾਨ?
ਕੱਪੜੇ ਦੀ ਆ।
ਕੱਪੜੇ ਦੀ ਦੁਕਾਨ।
ਹਾਂ।
ਅ, ਕਿੰਨੇ ਕੁ ਰੁਪਏ ਬਣਾ ਲੈਣਾ ਤੂੰ?
ਕੱਪੜੇ 'ਚ ਬਈ ਮੈਨੂੰ ਬਣ ਜਾਂਦਾ ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਇਆ ਕੱਪੜੇ 'ਚ ਬਣ ਜਾਂਦਾ, ਕੁਛ ਖੇਤੀ ਦਾ ਸਾਡਾ।
ਹੂੰ। ਤੇ ਜਦੋਂ ਘਰ ਵਾਲੀ ਨੂੰ ਨੌਕਰੀ ਤੇ ਲਾਇਆ ਤੂੰ, ਆਪਦੀ ਫੈਕਟਰੀ ਦੇ ਵਿੱਚ ਲਾਇਆ, ਉਦੋਂ ਕਿੰਨੀ ਕੁ ਸੈਲਰੀ ਸੀਗੀ? ਉਦੋਂ ਕਿੰਨਾ ਕੁ ਬਜਟ ਬਣਦਾ ਸੀਗਾ?
ਉਦੋਂ ਬਜਟ ਉਦੋਂ ਬਜਟ ਮੇਰਾ ਵੀ ਨੌ ਅੱਠ ਨੌ ਕੁ ਹਜ਼ਾਰ ਰੁਪਈਆ ਸੀ ਬਈ, ਠੀਕ ਆ।
ਉਦੋਂ ਕਾਹਤੋਂ ਲਾਤਾ ਸੀਗਾ? ਹੂੰ।
ਤੇ ਜਿਹੜੀ ਮੇਰੀ ਖੇਤੀ ਸੀ, ਬਸ ਖੇਤੀ ਦੇ ਨਾਲ ਭਰਸੇ ਮਾੜਾ ਮੋਟਾ।
ਹੁਣ ਜੇ ਤੂੰ ਉਹਨੂੰ ਕਹਿਣਾ ਵੀ ਹਟ ਜਾ, ਤੇ ਹੁਣ ਹਟਦੀ ਨਹੀਂ।
ਮੈਂ ਉਹਨੂੰ ਕਿਹਾ ਸੀ ਕੱਪੜੇ ਦੀ ਦੁਕਾਨ ਆਪਾਂ ਹੋਰ ਵਧਾ ਲੈਂਦੇ ਹਾਂ, ਬੁੜੀਆਂ ਵਾਲਾ ਕੰਮ ਵੀ ਨਾਲ ਚਲਾ ਲੈਂਦੇ ਹਾਂ, ਹਨਾ, ਵੀ ਤੂੰ ਇੱਥੇ ਦੁਕਾਨ ਤੇ ਨਾਲ ਹੀ ਆਪਾਂ ਚੱਲਿਆ ਕਰਾਂਗੇ, ਆ- ਨਾਲ ਹੀ ਆਇਆ ਕਰਾਂਗੇ, ਨਾਲੇ ਆਪਣੇ ਜਵਾਕ ਦੇਖ ਰੇਖ 'ਚ ਰਹਿਣਗੇ।
ਹੂੰ। ਹੂੰ। ਹੂੰ।
ਤੇ ਪਰ ਨਹੀਂ ਬਈ, ਉਹਨੂੰ ਜਿਹੜੇ ਪੁੱਠੇ ਚਸਕੇ ਪੈ ਗਏ ਨਾ, ਉਹ ਨਹੀਂ ਟਿਕਣ ਦਿੰਦੇ ਘਰੇ।
ਅੱਛਾ, ਘਰ ਦੇ ਵਿੱਚ ਵ- ਵਿਹਾਰ ਕਿੱਦਾਂ ਦਾ ਬਣ ਗਿਆ ਉਹਦਾ ਜਦੋਂ ਆਉਂਦੀ ਹੈ? ਜਿਵੇਂ ਆਪਾਂ ਕਹਿੰਦੇ ਵੀ ਕੁਝ ਬਦਲ ਜਾਂਦਾ ਹਨਾ, ਵੀ ਅ, ਰੋਟੀ ਪਾਣੀ ਦਾ ਬਦਲ ਜਾਂਦਾ ਜਾਂ ਅ, ਰਹਿਣਾ ਸਹਿਣਾ ਬੋਲਣ ਚਾਲਣ ਦਾ ਬਦਲ ਜਾਂਦਾ, ਕਿੱਦਾਂ ਦੇ ਬਦਲਾਅ ਆਏ ਹੋਏ ਆ ਉਹਦੇ 'ਚ?
ਅੱਗੇ ਨਾ ਜਦੋਂ ਇਹਨੇ ਉੱਥੋਂ ਆਉਣਾ ਫੈਕਟਰੀ 'ਚੋਂ, ਮੈਨੂੰ ਫੋਨ ਲਾ ਦੇਣਾ ਹਨਾ ਵੀ ਤੁਸੀਂ ਵੀ ਦੁਕਾਨ ਬੰਦ ਕਰਕੇ ਆ ਜਾਓ ਘਰੇ, ਤੇ ਮੈਂ ਆ ਗਿਆ, ਵੀ ਰੋਟੀ ਪਾਣੀ ਅਸੀਂ ਇਕੱਠੇ ਖਾਂਦੇ ਸੀਗੇ।
ਹੂੰ। ਹੂੰ। ਹੂੰ।
ਹੁਣ ਕੋਈ ਵਾਸਤੇ ਨਹੀਂ ਬਈ, ਅੱਜ ਪਹਿਲਾਂ ਆ ਗਈ ਤਾਂ ਪਹਿਲਾਂ ਖਾ ਕੇ ਸੌਂ ਜਾਂਦੀ ਆ, ਕਰਕੇ ਲੱਤਾਂ ਚੌੜੀਆਂ, ਤੇ ਜੇ ਹੁਣ ਬਾਅਦ ਚ ਆਉਂਦੀ ਆ ਤਾਂ ਮੈਨੂੰ ਪੁੱਛਦੀ ਵੀ ਨਹੀਂ, ਆਪਦੀ ਪਾਉਂਦੀ ਆ ਰੋਟੀ ਆਪ ਖਾ ਕੇ ਪੈ ਜਾਂਦੀ ਆ।
ਹੂੰ। ਹੂੰ।
ਤੇ ਜੇ ਮੈਂ ਕੁਛ ਬੋਲਦਾ ਵੀ ਇਹ ਇਹ ਆ ਤੇਰੇ ਹੁਣ ਦੇ, ਤੇ ਉਹ ਕਹੂਗੀ ਤੂੰ ਹੀ ਬਦਲਾਇਆ, ਤੂੰ ਫਲਾਨਾ ਕੀਤਾ ਤੇ ਧੌਂਕਾ ਕੀਤਾ। ਮੈਂ ਕੀ ਬਦਲਾਤਾ ਬਈ ਯਾਰ, ਮੈਨੂੰ ਉੱਤੋਂ ਫੜ ਲਿਆ ਤਾਂ ਕਰਕੇ।
ਹੂੰ। ਹੂੰ।
ਤੇ ਬਸ ਇਹੀ ਚੀਜ਼ਾਂ ਮਾਰ ਖਾਂਦਾ।
ਇੱਕ ਤੂੰ ਇਲਜ਼ਾਮ ਲਾਉਣਾ ਆਪਦੀ ਘਰ ਵਾਲੀ ਤੇ ਵੀ ਮੇਰੀ ਇੱਕ ਕੁੜੀ ਹੈ ਜਿਹੜੀ ਉਹ ਵੀ ਗੱਲਬਾਤ ਕਰਨ ਲੱਗ ਗਈ ਕਿਸੇ ਮੁੰਡੇ ਦੇ ਨਾਲ, ਉਹ ਇਲਜ਼ਾਮ ਕਾਹਤੋਂ ਲਾ- ਲਾਈ ਜਾਂਦਾ ਤੂੰ? ਪ- ਆਪਦੀ ਘਰ ਵਾਲੀ ਤਾਂ ਚੱਲ ਤੂੰ ਬਦਨਾਮ ਕਰੀ ਜਾਂਦਾ ਤੇ ਆਪਦੀ ਕੁੜੀ ਨੂੰ ਬਦਨਾਮ ਕਰੀ ਜਾਂਦਾ।
ਕੁੜੀ ਬਈ ਮੇਰੀ ਗੱਲ ਸੁਣੋ, ਕੁੜੀ ਦਾ ਕਿਹੜਾ ਬਿਜ਼ਨਸ ਚੱਲਦਾ ਜਿਹੜਾ ਫੋਨ ਹੀ ਲਾਉਂਦੀ? ਕੰਨ ਦਾ ਕਿਹੜਾ ਬਿਜ਼ਨਸ ਚੱਲਦਾ ਮੈਨੂੰ ਇਹ ਦੱਸ ਦੇ ਹਨਾ, ਜੇ ਤੇਰੇ ਕੰਨ ਨੂੰ ਚਾਤੋਂ ਬਾਹਰ ਫੋਨ ਲੱਗਿਆ ਹੋਊਗਾ।
ਹੂੰ। ਤੇ ਉਹਨੂੰ ਸਮਝਾ ਤੂੰ, ਪਿਆਰ ਨਾਲ ਸਮਝਾ, ਪਿਓ ਆ ਤੂੰ ਉਹਦਾ, ਉਹਨੂੰ ਸਮਝਾ ਪੁੱਤ ਵੀ ਇਹ ਕੰਮ ਗਲਤ ਆ, ਇਹ ਸਹੀ ਆ।
ਉਹ ਬਈ ਮੈਂ ਤੈਨੂੰ ਗੱਲ ਦੱਸਦਾ, ਤੂੰ ਮੇਰੇ ਚੋਰੀ ਕੈਮਰਾ ਲਾ ਕੇ ਦੇਖ ਲਈ ਜਾਂ ਤੂੰ ਕੋਲੇ ਖੜ ਕੇ ਦੇਖ ਲਈ, ਪੁੱਤ ਵਾਲਾ ਤਾਂ ਕੰਮ ਹੀ ਨਹੀਂ ਰਿਹਾ। ਜੇ ਤਾਂ ਮੈਂ ਉਹਨੂੰ ਐਂ ਕਹਣਾ ਨਾ ਵੀ ਪੁੱਤ ਬਣ ਕੇ ਵੀ ਇਹ ਚੀਜ਼ਾਂ ਮਾੜੀਆਂ ਹੁੰਦੀਆਂ, ਪੁੱਤ ਪਹਿਲਾਂ ਆਪਦੇ ਪੜ੍ਹ ਲਿਖ ਲਓ, ਪੈਰਾਂ ਤੇ ਹੋ ਜਾਓ, ਫੇਰ ਜਿਹੜਾ ਕੋਈ ਮਰਜ਼ੀ ਕਰ ਲਿਓ, ਵਿਆਹ ਹੋ ਜੂ ਤੁਹਾਡਾ, ਤੁਸੀਂ ਆਪਦਾ ਭਾਲ ਲਿਓ, ਹਾਣ ਪਰਵਾਨ ਦਾ ਮੁੰਡਾ ਗਾ, ਮੈਂ ਕਰ ਦੂੰਗਾ।
ਹੂੰ। ਹੂੰ। ਹੂੰ।
ਉਹ ਤਾਂ ਸਿੱਧਾ ਹੀ ਕਹਿੰਦੀ, ਉਹ ਕਹਿੰਦੀ ਪਹਿਲਾਂ ਮੇਰੀ ਮਾਂ ਨੂੰ ਰੋਕ ਲਾ, ਜੇ ਤੂੰ ਤੇਰਾ ਮੇਰੇ ਤੇ ਕੀ ਹੱਕ ਆ, ਫਲਾਨਾ ਤੇ ਕੱਲਾ ਦੱਸ ਯਾਰ ਜੰਮੇ ਆ, ਠੀਕ ਹੈ ਨਾ, ਹੱਕ ਕਿਉਂ ਨੀ ਗਾ?
ਹੂੰ। ਹੂੰ।
ਹੁਣ ਉਹ ਨਾ ਤਾਂ ਉਹ ਤੀਵੀਂ ਮੇਰੀ ਘਰ ਵਾਲੀ ਆ, ਉਹ ਹ- ਆਕੜ 'ਚ ਤੁਰੀ ਫਿਰਦੀ ਆ, ਨਾ ਹੁਣ ਮੇਰੀ ਕੁੜੀ ਆਖੇ ਲੱਗਦੀ ਆ, ਮੁੰਡਾ ਮੁੰਡਾ ਬਈ ਕੈਪਸੂਲ ਖਾਣ ਲੱਗ ਗਿਆ।
ਹੂੰ। ਤੇਰੀ ਘਰ ਵਾਲੀ ਤੋਂ ਅਸੀਂ ਪੁੱਛਿਆ ਸੀਗਾ, ਉਹ ਕਹਿੰਦੀ ਕਹਿੰਦੀ ਬਈ ਜਦੋਂ ਇਹ ਪਹਿਲਾਂ ਇਹ ਸੀਗਾ, ਇਹ ਮੈਨੂੰ ਸਮਝਦਾ ਨਹੀਂ ਸੀਗਾ, ਮੈਂ ਬਥੇਰਾ ਇਹਨੂੰ ਸਮਝਾਉਂਦੀ ਸੀ ਤੇ ਉਦੋਂ ਮੇਰੀ ਗੱਲ ਨਹੀਂ ਸਮਝਦਾ ਸੀਗਾ, ਉਦੋਂ ਇਹ ਆਪ ਗਲਤ ਚੱਲਦਾ ਸੀਗਾ। ਕਹਿੰਦੀ ਜਦੋਂ ਹੁਣ ਮੈਂ ਗਲਤ ਹੋਈ ਆ ਤੇ ਹੁਣ ਇਹ ਇਹਨੂੰ ਕੀ ਹੁੰਦਾ, ਇਹ ਆਪ ਸਹੀ ਬਣਦਾ ਹੁਣ, ਤੇ ਮੈਂ ਪਹਿਲਾਂ ਅ, ਸਹੀ ਕਿਉਂ ਨਹੀਂ ਹੋਇਆ ਇਹ ਜਦੋਂ ਮੈਂ ਸਹੀ ਸੀਗੀ?
ਬਈ ਮੇਰੀ ਗੱਲ ਸੁਣ, ਜਦੋਂ ਕੋਈ ਵੀ ਚੀਜ਼ ਹੁੰਦੀ ਆ, ਪਰਦਾ ਪਾਉਣਾ ਹੁੰਦਾ ਨਾ, ਉਦੋਂ ਦੂਜੇ ਤੇ ਥੁੱਕ ਸਿੱਟਿਆ ਹੀ ਜਾਂਦਾ ਹੁੰਦਾ, ਠੀਕ ਆ।
ਹੂੰ।
ਹੁਣ ਮੇਰੇ ਸੀ, ਮੇਰੇ ਜਾਂ ਤਾਂ ਇਹ ਮੇਰਾ ਕੋਈ ਸਬੂਤ ਕਰਾ ਦੇ ਪਿੰਡ 'ਚ ਵੀ ਆਹ ਬ- ਬੁੜੀ ਨਾਲ ਸੀ, ਆਹ ਬੰਦੇ ਨਾਲ ਸੀਗਾ।
ਹੂੰ।
ਚੱਲ ਮੇਰਾ ਫੋਨ ਇਹ ਕਈ ਵਾਰੀ ਲੱਗਿਆ ਵੇਖ ਕੇ ਕਹਿ ਦਿੰਦੇ ਸੀ ਤੂੰ ਕਿਹਦੇ ਨਾਲ ਗੱਲ ਕਰਦਾ, ਠੀਕ ਆ।
ਹੂੰ।
ਮੈਂ ਇੱਕ ਗੱਲ ਹੀ ਕਹੀ ਸੀ ਉਹਨੂੰ ਵੀ ਮੈਂ ਕਿਸੇ ਨਾਲ ਕੁਛ ਨਹੀਂ ਗੱਲਬਾਤ ਕਰਦਾ, ਮੇਰਾ ਤੇਰੇ ਨਾਲ ਹੀ ਆ ਜੋ ਸੰਬੰਧ ਹੈਗਾ, ਵੀ ਮੇਰਾ ਕਿਸੇ ਨਾਲ ਹੈ ਹੀ ਨਹੀਂਗਾ।
ਹੂੰ। ਹੂੰ।
ਇਹ ਫੋਨ ਵੇਖ ਕੇ ਮੇਰਾ ਕਹਿ ਦਿੰਦੀ ਸੀਗੀ ਵੀ ਤੇਰਾ ਫੋਨ ਲੱਗਿਆ ਰਹਿੰਦਾ, ਫਲਾਨਾ ਕਰਦਾ, ਧਮਕਾ ਕਰਦਾ।
ਹੂੰ। ਹੂੰ।
ਇਹਨੇ ਇੱਕ ਦੋ ਬੁੜੀਆਂ ਨਾਲ ਗੱਲ ਵੀ ਉਡਾਈ ਆ। ਉਹ ਮੇਰੀ ਬਾਈ ਜਦੋਂ ਕੁਆਰਾ ਸੀਗਾ ਉਦੋਂ ਗੱਲ ਸੀਗੀ, ਠੀਕ ਆ।
ਹੂੰ।
ਉਦੋਂ ਬਾਅਦ ਜਦੋਂ ਵਿਆਹ ਹੋ ਗਿਆ, ਮੈਂ ਉਦੋਂ ਬਾਅਦ ਤਾਂ ਜਮੀ ਇਹ ਕੰਮ ਬਸ ਬੰਦ ਕਰਤਾ ਸੀ ਵੀ ਇਹ ਕੰਮ ਨਹੀਂ ਕਰਨਾ।
ਠੀਕ ਆ। ਇਹ ਜਿਹੜੀ ਹੁਣ ਮੇਰਾ ਜਵਾਕ ਆ, ਜਵਾਕ ਬਈ ਕੋਈ ਨਸ਼ਾ ਪਤਾ ਕੋਈ ਨਹੀਂ ਛੱਡਦਾ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਇਹ 'ਤੇ ਆਪਾਂ ਗੌਰ ਕਰ ਲਾਂਗੇ, ਪਰ ਤੂੰ ਉੱਥੇ ਬੈਠੀ ਆ, ਮੈਂ ਇੱਥੇ ਬੈਠਾ, ਮੈਂ ਟੈਨਸ਼ਨ 'ਚ ਆਇਆ ਵੀ ਆਪਣੇ ਜਵਾਕ ਵੀ ਜਮਾਂ ਹੱਥੋਂ ਜਾਣਗੇ।
ਹੂੰ। ਅੱਛਾ, ਜਿਹੜਾ ਤੇਰਾ ਅ, ਪਰਿਵਾਰ ਆ, ਕਿਹੜੇ ਕਿ- ਕਿੰਨੇ ਪਰਿਵਾਰ ਚ ਜੀ ਆ ਤੁਹਾਡੇ?
ਪਰਿਵਾਰ 'ਚ ਅਸੀਂ ਬਈ ਆਪਣੇ ਤਿੰਨ ਜਵਾਕ ਆ ਤੇ ਦੋ ਜਵਾਕਾਂ 'ਚ ਤੀਜਾ ਘਰ ਵਾਲੀ ਹੈ ਤੇ ਚੌਥਾ ਮੈਂ ਆ ਤੇ ਬਾਕੀ ਮੇਰੇ ਮਾਂ ਪਿਓ।
ਹੂੰ ਹੂੰ। ਮਾਂ ਪਿਓ ਮਾਂ ਪਿਓ ਦਾ ਕੀ ਕਹਿਣਾ?
ਹਾਂ ਹੈਗੇ।
ਵੀ ਮਾਂ ਪਿਓ ਨੂੰ ਤਾਂ ਪਤਾ ਲੱਗ ਹੀ ਜਾਂਦਾ ਹੁੰਦਾ ਵੀ ਕੁੜੀ ਕਿੱਥੇ ਜਾਂਦੀ ਹੈ, ਬੁੜਾ ਮੁੰਡਾ ਮੁੰਡਾ ਕਿੱਥੇ ਜਾਂਦਾ ਤੇ ਕਿ ਜੋ ਘਰ ਵਾਲੀ ਕਿੱਥੇ ਜਾਂਦੀ ਹੈ, ਜਵਾਕ ਕਿੱਥੇ ਜਾਂਦੇ ਆ, ਇਹ ਤਾਂ ਚੀਜ਼ਾਂ ਪਤਾ ਹੀ ਹੁੰਦੇ ਆ ਮਾਂ ਪਿਓ ਨੂੰ।
ਮਾਂ ਪਿਓ ਮਾਂ ਪਿਓ ਬਈ ਯਾਰ ਮੈਂ ਇੱਕ ਦੋ ਰੋਕਣ ਦੀ ਕੋਸ਼ਿਸ਼ ਕੀਤੀ, ਮਾਂ ਪਿਓ ਤਾਂ ਮੈਨੂੰ ਗਾਲਾਂ ਕੱਢਦਾ ਵੀ ਤੂੰ ਉਹਦਾ ਘਰ ਪੱਟ ਲੇਗਾ, ਵੀ ਕੋਈ ਚੱਲੀ ਜਾਂਦਾ ਜਿਵੇਂ ਚੱਲਦਾ, ਜਦੋਂ ਅੱਗੇ ਇੰਨੇ ਸਾਲ ਲੰਘ ਗਏ, ਹੋਰ ਲੰਘ ਜਾਣਗੇ ਚਾਰ ਸਾਲ।
ਹੂੰ ਹੂੰ। ਤੇ ਲੋਕਾਂ ਨੂੰ ਟੀਚਰਾਂ ਤਾਂ ਸੁਣਦੀਆਂ ਹੋਣਗੀਆਂ ਤੈਨੂੰ, ਲੋਕ ਜੇ ਟੀਚਰਾਂ ਕਰਦੇ ਹੋਣਗੇ ਤੈਨੂੰ ਜਦੋਂ ਰਾਹ 'ਚ ਲੰਘਦਾ ਹੋਵੇਗਾ, ਪ- ਸੱਥ 'ਚ ਬਹਿੰਦਾ ਹੋਵੇਗਾ, ਤਾਂ ਗੱਲਾਂ ਸੁਣਨ 'ਚ ਮਿਲਦੀਆਂ ਹੋਣਗੀਆਂ ਵੀ ਇਹੋ ਜਿਹਾ ਸਿਸਟਮ ਚੱਲ ਰਿਹਾ ਘਰ ਵਾਲੀ।
ਸੱਤ ਸੱਤ 'ਚ ਕੀ ਬਈ ਯਾਰ, ਕਈ ਵਾਰੀ ਬੰਦੇ ਕੱਪੜੇ ਲੈਣ ਆਉਂਦੇ ਉਦੋਂ ਬਥੇਰਾ ਝ ਟੇਢੇ ਝਾਕਦੇ ਆ, ਜਾਂ ਕੋਈ ਦੁਕਾਨ ਤੋਂ ਸੌਦਾ ਲੈਣ ਆਉਂਦੇ ਆ ਨਾ, ਉਦੋਂ ਬਥੇਰਾ ਕਰਦੇ ਆ ਵੀ ਆਹ ਐਂ ਆ, ਕੋਈ ਚੀਜ਼ ਲੈ ਲਈ ਨਾਲੇ ਟੀਚਰ ਕਰਕੇ ਵੀ ਇਹ ਕੱਪੜਾ ਤਾਂ ਫੈਕਟਰੀ 'ਚ ਵਧੀਆ ਮਿਲਦਾ, ਫਲਾਨਾ ਕਰਦਾ, ਧਮਕਾ ਕਰਦਾ।
ਹੂੰ ਹੂੰ।
ਹਾਂ, ਤੇ ਉਦੋਂ ਬੰਦੇ
ਐ ਟੀਚਰ ਜੀ ਕਾਹਤੋਂ ਕਰ ਜਾਂਦੀ ਫੈਕਟਰੀ 'ਚ ਕੱਪੜਾ ਵਧੀਆ ਮਿਲਦਾ?
ਪਰ ਉਹੀ ਚ ਤੈਨੂੰ ਦੱਸੀ ਜਾਂਦਾ, ਸਾਰਿਆਂ ਨੂੰ ਪਤਾ ਵੀ ਇਹ ਉੱਥੇ ਭਈਆ ਰੱਖੀ ਬੈਠੀ ਆ ਤੇ ਭਈਏ ਨਾਲ ਹੀ ਇਹਦੀ ਗੱਲਬਾਤ ਆ, ਤੇ ਉਹੀ ਇਹਨੂੰ ਫੈਕਟਰੀ 'ਚੋਂ ਹਟਣ ਨਹੀਂ ਦਿੰਦਾ।
ਅੱਛਾ, ਤੇਰੀ ਘਰ ਵਾਲੀ ਹੈ, ਤਾਂ ਕਰਕੇ ਟੀਚਰਾਂ ਤੇਰੇ ਤੋਂ ਕੱਪੜਾ ਲੈਣ ਆਉਂਦੇ ਤੇ ਤੇਰੇ ਨਾਲ ਟੀ- ਟੀਚਰਾਂ ਕਰਦੇ।
ਹਾਂ ਹਾਂ, ਮੈਨੂੰ ਜਦੋਂ ਕੋਈ ਮੰਨ ਕੇ ਚੱਲ ਸੌਦਾ ਲੈਣਾ ਇਹਨਾਂ ਨੇ, ਕੋਈ ਮੰਨ ਕੇ ਚੱਲ ਬੈਲਟ ਵੀ ਲੈਣਾ ਕਿ ਤਾਂ ਵੀ ਉਹਨਾਂ ਨੇ ਬਸ ਉਹ ਜਿਹਾ ਵੀ ਇਹ ਤਾਂ ਉੱਥੋਂ ਵਧੀਆ ਮਿਲਦੀ ਆ।
ਹੂੰ
ਤੇ ਹੁਣ ਆਪਦੇ ਆਪ ਨੂੰ ਅੱਗ ਲੱਗਦੀ ਹੈ ਭੈਣ ਦੇ ਯਾਰ ਦਾ ਵੀ ਜੇ ਉਹਨੇ ਇਹੋ ਜਿਹਾ ਗਲਤ ਕੰਮ ਕੀਤਾ ਤਾਂ ਤਾਂ ਹੀ ਅੱਜ ਝੇਡਾਂ ਦੇ ਪਾਤਰ ਬਣੇ ਬੈਠੇ ਆ।
ਹੂੰ।
ਠੀਕ ਆ। ਗ- ਹੁਣ ਕੁੜੀ ਦਾ ਨਹੀਂ ਪਤਾ, ਕੁੜੀ ਦੇ ਹੁਣ ਚੱਤੋ ਬਾਅਦ ਤਾਂ ਕੁੜੀ ਦੇ ਫੋਨ ਲੱਗਿਆ ਰਹਿੰਦਾ ਕੰਨ ਨੂੰ, ਉਹਦਾ ਕਿਹੜਾ ਬਿਜ਼ਨਸ ਚੱਲਦਾ ਬਈ। ਮੈਂ ਇੱਕ ਦਿਨ ਧੱਕੇ ਨਾਲ
ਕਿਤੇ ਨਾ ਕਿਤੇ ਇਦਾਂ ਲੱਗਦਾ ਤੈਨੂੰ ਵੀ ਵੀ ਮੈਥੋਂ ਵੀ ਗਲਤੀ ਹੋਈ ਹੈ, ਵੀ ਜੇ ਮੈਂ ਕਿਤੇ ਸਮਝਦਾ ਤਾਂ ਤਾਂ ਕਰਕੇ ਮੇਰੀ ਘਰ ਵਾਲੀ ਇਦਾਂ ਦੀ ਹੋਈ ਹੈ, ਜਾਂ ਉਹਦੇ ਸੁਭਾਅ 'ਚ ਫਰਕ ਪਿਆ ਵੀ ਤੇਰੀ ਤੇਰੀ ਵਜ੍ਹਾ ਕਰਕੇ ਵੀ ਹੋ ਸਕਦਾ।
ਬਾਈ ਮੈਂ ਤੁਹਾਨੂੰ ਦੱਸਦਾ, ਮੈਂ ਆਪਦੇ ਪਿਆਰ ਵੱਲੋਂ ਕੋਈ ਢਿੱਲ ਨਹੀਂ ਛੱਡੀ ਸੀ, ਪਰ ਥੋੜ੍ਹਾ ਜਿਹਾ ਜਿੱਥੇ ਕਹਿੰਦੇ ਹੁੰਦੇ ਪੈਸਾ ਕੰਮ, ਜਿੱਥੇ ਜੇ ਬੰਦਾ ਪੈਸੇ ਨੂੰ ਅਹਿਮੀਅਤ ਦੇਣ ਲੱਗ ਜੇ ਨਾ, ਉੱਥੇ ਪਿਆਰ ਪਿਆਰ ਕੁਛ ਨਹੀਂ ਕਰਦਾ।
ਹੂੰ ਹੂੰ
ਠੀਕ ਆ। ਮੈਂ ਚੀਜ਼ ਉਹ ਚੀਜ਼ ਸੋਚੀ ਸੀ, ਮੈਂ ਉਹਨੂੰ ਇਹ ਮੈਨੂੰ ਕਹਿੰਦੇ ਵੀ ਚੱਲ ਐਂ ਕਰ ਵੀ ਤੂੰ ਕਹਿੰਦਾ ਦੁਕਾਨਦਾਰੀ ਸ਼ੁਰੂ ਕੀਤੀ ਆ ਤੂੰ, ਆਪਾਂ ਪੈਸੇ ਦੁਕਾਨ 'ਤੇ ਜਿਹੜੇ ਮੇਰੇ ਆਉਣਗੇ ਪੈਸੇ ਆਪਾਂ ਦੁਕਾਨ 'ਚ ਪਾਈ ਚੱਲਾਂਗੇ, ਖੇਤੀ ਦੇ ਆਪਣੇ ਸੇਵ ਹੋਈ ਜਾਣਗੇ ਨਾ।
ਹੂੰ ਹੂੰ
ਮੈਂ ਕਿਹਾ ਵੀ ਠੀਕ ਆ। ਇਹਨੇ ਦੋ ਸਾਲ ਲਾਏ, ਦੋ ਸਾਲਾਂ 'ਚ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਆਪਾਂ ਨੂੰ ਬਾਰਾਂ ਪੰਦਰਾਂ ਹਜ਼ਾਰ ਦੀ ਸੇਲ ਹੋਣ ਲੱਗ ਗਈ ਅਤੇ ਬਚਤ ਵੀ ਤੂੰ ਇੱਧਰ ਹੀ ਆ ਜਾ ਵੀ ਆਪਾਂ ਹੋਰ ਵਧਾ ਲੈਂਦੇ ਹਾਂ।
ਹੂੰ ਹੂੰ
ਕਹਿੰਦੇ ਵੀ ਨਹੀਂ, ਮੈਨੂੰ ਦੋ ਚਾਰ ਸਾਲ ਯਾਰ, ਪੰਜ ਛੇ ਸਾਲ ਤੱਕ ਤਾਂ ਪੂਰੀ ਸਹੀ ਰਹੀ ਇਹ।
ਹੂੰ।
ਉਦੋਂ ਮੁੜ ਕੇ ਹੌਲੀ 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 ਹੈਲਦੀ ਹੈਲਦੀ ਹੈਲਦੀ, ਹੁਣ ਤਾਂ ਜਮੇ ਸਿਰ ਉੱਤੋਂ ਦੀ ਪਾਣੀ ਲੰਘ ਗਿਆ।
ਅੱਛਾ, ਹੁਣ ਕੀ ਕਹਿਣਾ ਚਾਹਣਾ ਜਿਹੜੀਆਂ ਜਨਾਨੀਆਂ ਫੈਕਟਰੀਆਂ ਦੇ ਵਿੱਚ ਕੰਮ ਕਰਦੀਆਂ ਨੇ ਜਾਂ ਤੇਰੀ ਘਰ ਵਾਲੀ ਕਰਦੀ ਆ, ਤੇ ਕੀ ਕਹਿਣਾ ਚਾਹਣਾ ਉਹਨਾਂ ਨੂੰ? ਤੇ ਵੀ ਸਮਝਣਾ ਚਾਹੀਦਾ ਉਹਨਾਂ ਨੂੰ, ਆਪਦੇ ਪਰਿਵਾਰ ਨੂੰ ਸਮਝਣਾ ਚਾਹੀਦਾ ਜੇ ਉਹ ਕੰਮ ਕਰਦੀਆਂ ਨੇ ਤੇ ਧਿਆਨ ਨਾਲ ਰਹਿਣ। ਉੱਥੇ ਲੋਕ ਗੱਲਾਂ ਵੀ ਬਹੁਤ ਕਰਦੇ ਨੇ। ਹਾਂ, ਆਪਾਂ ਇਹ, ਉਹ, ਆਪਾਂ ਵੇਖਦੇ ਹਾਂ ਵੀ ਫੈਕਟਰੀਆਂ 'ਚ ਬੁੜੀਆਂ ਲੱਗੀਆਂ, ਆਪਾਂ ਕਹਿੰਦੇ ਹਾਂ ਫੈਕਟਰੀਆਂ ਦੇ ਵਿੱਚ ਗਲਤ ਹੁੰਦਾ ਕੰਮ, ਗਲਤ ਹੁੰਦਾ, ਪਰ ਕਈ ਥਾਵਾਂ ਤੇ ਨਹੀਂ ਵੀ ਹੁੰਦਾ ਗਲਤ ਕੰਮ, ਤੇ ਪਰ ਸਾਰੀਆਂ ਕੁੜੀਆਂ ਬਦਨਾਮ ਹੋ ਜਾਂਦੀਆਂ। ਵੀ ਕੀ ਕਹਿਣਾ ਚਾਹੁੰਦੇ ਹੋ ਇਹ ਗੱਲਾਂ ਬਾਤਾਂ, ਕੀ ਕਹਿਣਾ ਚਾਹੁੰਦੇ ਹੋ?
ਬਾਈ ਮੈਂ ਇਹ ਨਹੀਂ ਗੱਲ ਕਹਿੰਦਾ ਜੀ, ਅੱਜ ਸਾਡੇ ਪਿੰਡ ਦੋ ਸੌ ਬੁੜੀਆਂ ਲੱਗੀਆਂ ਵਾ ਤਾਂ ਦੋ ਦੋ ਸੌ ਦੀਆਂ ਦੋ ਸੌ ਹੀ ਗਲਤ ਆ ਨਾ, ਵੀ ਮੈਂ ਇਹ ਨਹੀਂ ਗੱਲ ਕਹਿੰਦਾ ਜਦੋਂ ਆਪਾਂ ਉਹਨਾਂ ਦਾ ਵੇਖਿਆ ਹੀ ਕੁਛ ਨਹੀਂ।
ਹੂੰ ਹੂੰ
ਅਤੇ ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿਣਾ, ਬੁੜੀ ਆਪਣਾ ਕੋਈ ਬੰਦਾ, ਪਹਿਲਾਂ ਤਾਂ ਫਸਟ ਆਫ ਆਲ ਤੁਹਾਡਾ ਪਰ ਪਰਿਵਾਰ ਆ ਬਈ, ਠੀਕ ਆ।
ਹੂੰ
ਪਹਿਲਾਂ ਤੁਸੀਂ ਆਪਦੇ ਪਰਿਵਾਰ ਨੂੰ ਪਿਆਰ ਦਿਓ, ਉਹਦਾ ਧਿਆਨ ਰੱਖੋ, ਉਹਦੀ ਟੇਕ ਕੇਅਰ ਕਰੋ। ਦੂਜਾ ਤੁਹਾਡੇ ਕੋਲੇ ਪੈਸਾ, ਪੈਸਾ ਤੁਸੀਂ ਬਣਾਉਣਾ, ਕਿਉਂਕਿ ਬਈ ਪੈਸੇ ਬਿਨਾਂ ਜ਼ਿੰਦਗੀ ਵੀ ਹੈ ਨਹੀਂ, ਹਨਾ। ਪੈਸੇ ਬਿਨਾਂ ਅਗਲਾ ਕੋਈ ਬ- ਬਾਅਦ ਚ ਨਹੀਂ ਖੜਨ ਦਿੰਦਾ, ਤੈਨੂੰ ਇਹ ਵੀ ਪਤਾ। ਮੈਂ ਕਿਹਾ ਦੂਜਾ ਤੁਹਾਡਾ ਪੈਸਾ, ਪਰ ਪੈਸੇ ਪਿੱਛੇ ਇੰਨਾ ਵੀ ਨਾ ਭੱਜੋ ਜਿਹੜਾ ਤੁਹਾਡਾ ਤਾਂ ਪਰਿਵਾਰ ਹੀ ਸੋਥੋਂ ਖੁੱਸ ਜੇ। ਹੁਣ ਇਹ ਆ, ਇਹ ਫਿਰਦੀ ਆ, ਠੀਕ ਆ। ਜੇ ਅੱਜ ਮੈਂ ਇਹਨੂੰ ਕਹਦਾ ਵੀ ਮੈਂ ਤੈਨੂੰ ਛੱਡਿਆ, ਜਵਾਕ ਵੀ ਛੱਡ ਕੇ ਮੈਂ ਪਾਸੇ ਹੋ ਜਾ, ਇਹਨਾਂ ਨੇ ਦੋ ਸਾਲਾਂ ਨੂੰ ਮੇਰੇ ਪੈਰਾਂ 'ਚ ਹੀ ਫੇਰ ਡਿੱਗਣਾ ਕੇ, ਕਿਉਂਕਿ ਬਈ ਪਰਿਵਾਰ ਬਿਨਾਂ ਨਹੀਂ ਬਣਦਾ। ਪਰ ਮੈਂ ਹੁਣ ਇਹ ਚੀਜ਼ ਚਾਹੁੰਦਾ ਵੀ ਯਾਰ ਮੁੜ ਕੇ ਜਦੋਂ ਘਰ ਹੀ ਉੱਜੜ ਗਿਆ ਤੇ ਉਦੋਂ ਬਾਅਦ ਮਾਫੀਆਂ ਮੰਗਣ ਦਾ ਕੀ ਫਾਇਦਾ? ਜੇ ਕੱਲ੍ਹ ਨੂੰ ਕੁੜੀ ਕਿਸੇ ਨਾਲ ਭੱਜ ਗਈ, ਠੀਕ ਆ, ਮੁੰਡਾ ਹੁਣ ਨਸ਼ੇ ਪੱਤੇ ਕਰਨ ਲੱਗ ਗਿਆ, ਉਹ ਕੱਲ੍ਹ ਨੂੰ ਨਸ਼ੇ ਦੀ ਦਲਦਲ 'ਚ ਫੁੱਲ ਵੜ ਗਿਆ, ਤੇ ਮੁੜ ਕੇ ਬਈ ਸਾਡਾ ਕੀ ਮਾਫੀਆਂ ਮੇਰੇ ਤੋਂ ਕੀ ਮੰਗੂਗੀ ਉਹ? ਵੀ ਜਿਹੜੀ ਉਹ ਲਿਆ ਕੇ ਕੁੜੀ ਦੇ ਫੁੱਲ ਰੀਚਾਰਜ ਫੁੱਲ ਕਰਾ ਕੇ ਦੇ ਦਿੰਦੀ ਆ, ਠੀਕ ਆ, ਜਿੱਦੇ ਪੈਸੇ ਹੁੰਦੇ ਆ ਪੰਜ ਹਜ਼ਾਰ ਚਾਰ ਹਜ਼ਾਰ ਲੈ ਜਾਂਦੀ ਆ, ਉਹ ਕੋਈ ਉਹ ਉਹਦੀ ਪੁੱਛ ਗਿੱਛ ਨਹੀਂ ਕਿੱਥੇ ਗਈ ਆ। ਮੈਂ ਇੱਕ ਦੋ ਵਾਰੀ ਪੁੱਛਿਆ ਵੀ ਕਿੱਥੇ ਜਾਂਦੀ ਆ, ਕਹਿੰਦੀ ਤੂੰ ਕੀ ਲੈਣਾ। ਮੁੰਡਾ ਗਾ, ਮੁੰਡਾ ਮੁੰਡਾ ਹੁਣ ਨਸ਼ੇ 'ਚ ਧੁੱਤ ਰਹਿਣ ਲੱਗ ਗਿਆ ਬਈ, ਕੈਪਸੂਲ ਖਾਣ ਲੱਗ ਗਿਆ, ਕਿਤੇ ਫੀਮ ਖਾਂਦਾ, ਕਿਤੇ ਕੁਛ ਖਾਂਦਾ, ਤੇ ਬਈ ਉਹ ਨਹੀਂ ਨਸ਼ਾ ਕੋਈ ਵੀ ਛੱਡਦਾ। ਹੁਣ ਮੇਰੀ ਜ਼ਿੰਦਗੀ ਮੇਰੀ ਕੜਿੱਕੀ ਚ ਐਂ ਅੜੀ ਪਈ ਆ ਵੀ ਮੈਂ ਹੁਣ ਜਾਵਾਂ ਕਿੱਧਰ ਨੂੰ, ਠੀਕ ਆ। ਮੇਰਾ ਹੁਣ ਮਾਂ ਪਿਓ ਆ ਮੈਨੂੰ ਗਾਲਾਂ ਕੱਢਦਾ, ਤੂੰ ਐਵੇਂ ਲੱਗਿਆ ਪਿਆ, ਤੂੰ ਆਪਦਾ ਘਰ ਖਰਾਬ ਕਰ ਲੇਗਾ, ਹੁਣ ਬਰਾਬਰ ਦਾ ਮੁੰਡਾ ਹਵਾ, ਜੇ ਕੁਛ ਖਾ ਕੇ ਮਰ ਗਿਆ ਫੇਰ ਕੀ ਕਰੇਗਾ? ਉਹ ਮੈਂ ਕਿਹਾ ਵੀ ਚਲ ਹੁਣ ਫਿਰ ਮੈਂ ਚੁੱਪ ਹੀ ਕਰ ਜਾਂਦਾ। ਮੈਂ ਤਾਂ ਬਾਈ ਤੜਕੇ ਅੱਠ ਵਜੇ ਖਾ ਕੇ ਰੋਟੀਆਂ ਆਪਦੀਆਂ ਨਿਕਲ ਜਾਈਦਾ, ਮੈਂ ਤਾਂ ਰਾਤ ਨੂੰ ਆਉਣਾ ਹੁੰਦਾ ਫਿਰ ਇਹਦੇ ਸੁੱਤੀ ਤੋਂ ਹੀ ਆਇਆ ਨਾ ਵੀ ਮੈਂ ਕਹਿੰਦਾ ਚਲੋ ਜੋ ਕੁਛ ਕਰਨਾ ਕਰੀ ਜਾਓ। ਚੰਗਾ।
ਦੋਸਤੋ, ਜਿਹੜੀ ਅੱਜ ਦੀ ਖਬਰ ਆ ਇਹ ਤੁਸੀਂ ਵੇਖੀ ਹੋਊਗੀ ਵੀ ਘਰ ਵਾਲੀ ਕਿਸੇ ਭਈਏ ਦੇ ਨਾਲ ਗੱਲਬਾਤ ਕਰ ਲੈਂਦੀ ਆ, ਫੈਕਟਰੀ ਦੇ ਵਿੱਚ ਕੰਮ ਕਰਦੀ ਹੁੰਦੀ ਆ, ਤੇ ਘਰ ਵਾਲੀ ਦੇ ਇਲਜ਼ਾਮ ਇਹ ਹੁੰਦੇ ਆ ਵੀ ਜਿਹੜੀ ਮੇਰਾ ਜਿਹੜਾ ਮੇਰਾ ਘਰ ਵਾਲਾ ਤੇ ਉਹ ਵੀ ਗਲਤ ਸੀਗਾ, ਤਾਂ ਕਰਕੇ ਮੈਂ ਗਲਤ ਹੋਈ ਆ, ਨਹੀਂ ਤਾਂ ਮੈਂ ਗਲਤ ਨਹੀਂ ਹੁੰਦੀ ਸੀ। ਗੱਲਬਾਤ ਤੁਸੀਂ ਵੇਖੀ ਹੈ, ਸਾਰੀ ਵੀਡੀਓ ਧਿਆਨ ਨਾਲ ਵੇਖੀ ਹੈ। ਜਿਹੜੀਆਂ ਫੈਕਟਰੀਆਂ ਦੇ ਵਿੱਚ ਕੁੜੀਆਂ ਕੰਮ ਕਰਦੀਆਂ ਨੇ ਸਾਰੀਆਂ ਗਲਤ ਨਹੀਂ ਹੁੰਦੀਆਂ, ਕਈਆਂ ਬੁੜੀਆਂ ਕਰਕੇ, ਕਈਆਂ ਕੁੜੀਆਂ ਕਰਕੇ ਇਹ ਉਹ ਫੈਕਟਰੀਆਂ ਬਦਨਾਮ ਹੋ ਜਾਂਦੀਆਂ ਨੇ, ਜਿਵੇਂ ਇਸ ਬੰਦੇ ਨਾਲ ਹੋਇਆ। ਘਰ ਦੇ ਅ, ਪਰਿਵਾਰ ਇਹਨੂੰ ਸਮਝਦਾ ਨਹੀਂ ਪਿਆ। ਇਹ ਬੰਦਾ ਦੁਖੀ ਹੋ ਕੇ ਕੈਮਰੇ ਮੂਹਰੇ ਆਇਆ ਤੇ ਆਪਣੇ ਦੁੱਖ ਦੱਸਿਆ ਵੀ ਮੇਰੀ ਕੁੜੀ ਵੀ ਗਲਤ ਹੋ ਗਈ, ਮੇਰੀ ਘਰ ਵਾਲੀ ਵੀ ਗਲਤ ਹੋ ਗਈ, ਮੇਰੇ ਮੁੰਡੇ ਨੂੰ ਵੀ ਗਲਤ ਸੰਗਤ ਦੇ ਵਿੱਚ ਪਾਤਾ, ਮਤਲਬ ਘਰ ਦਾ ਸੱਤਿਆਨਾਸ਼ ਕਰਕੇ ਰੱਖਤਾ। ਜਿਹੜੀ ਵੀਡੀਓ ਇਹ ਸਾਡੀ ਆ, ਇੱਕ ਸਿੱਖਿਆ ਲਈ ਬਣਾਈ ਗਈ ਆ, ਨਾ ਤੁਹਾਨੂੰ ਠੇਸ ਪਹੁੰਚਾਉਣ ਲਈ ਬਣਾਈ ਗਈ ਆ। ਇਸ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।